ਹਾਂਜੀ, ਅੱਜ ਆਪਾਂ ਆਏ ਹਾਂ ਮਾਨਸਾ ਮਿੱਠੂ ਕਬਾੜੀਏ ਦੇ।
ਆਹ ਕੀ ਸ਼ੈ ਹੈ?
ਮੈਨੂੰ ਲੱਗਦਾ ਪੰਜਾਬ ਦਾ ਸਭ ਤੋਂ ਦੂਜਾ ਵੱਡਾ ਕਬਾੜ ਹੈ ਇਹ।
ਲੋਡਰ ਜਿਹਾ ਨਾ।
ਪਹਿਲਾਂ ਪਟਿਆਲਾ ਹੋਊ, ਦੂਜਾ ਮਾਨਸਾ ਹੋਊਗਾ। ਦੇਖ ਸਕਦੇ ਹੋ ਤੁਸੀਂ ਗੱਡੀਆਂ, ਹਰ ਪ੍ਰਕਾਰ ਦੀ, ਹਰ ਕੰਪਨੀ ਦੀ ਗੱਡੀ ਉਰੋਂ ਮਿਲੂ ਤੁਹਾਨੂੰ।
ਖੜੀਆਂ ਨੇ, ਸਕੋਡਾ ਵਿੱਚ।
ਟਰੱਕ ਕੀ, ਟਿੱਪਰ ਕੀ, ਟਰਾਲੀਆਂ, ਟਰੈਕਟਰ, ਪਤਾ ਹੀ ਨਹੀਂ ਕੀ ਕੁਛ ਪਿਆ ਕਬਾੜ 'ਚ ਭਰਾਵੋ ਇਹਦੇ। ਕਈ ਕਿੱਲਿਆਂ 'ਚ ਕਬਾੜ ਆ, ਇਹ ਤਾਂ ਬਹੁਤ ਚੁਕਾ ਤਾ ਮੈਨੂੰ ਲੱਗਦਾ ਕਬਾੜ ਨੇ।
ਇਹ ਤਾਂ ਨਹੀਂ।
ਕਿਸੇ ਨੂੰ ਗੱਡੀ ਦਾ ਸਪੇਅਰ ਪਾਰਟ ਚਾਹੀਦਾ ਹੋਵੇ, ਗੱਡੀ ਚਾਹੀਦੀ ਹੋਵੇ, ਉਰੋਂ ਮਿਲ ਜੂ। ਵੈਨਾਂ ਚਾਹੀਦੀਆਂ ਹੋਣ, ਐਂਬੂਲੈਂਸਾਂ ਚਾਹੀਦੀਆਂ ਹੋਣ, ਪਤਾ ਹੀ ਨਹੀਂ ਕੀ ਕੁਛ ਪਿਆ ਭਰਾਵੋ। ਦੇਖ ਸਕਦੇ ਹੋ ਤੁਸੀਂ ਕਹੇ ਸੰਦ ਪਏ ਨੇ, ਆਹ ਹਿੱਸੇ ਪਏ ਨੇ ਇੱਧਰ ਟਰੱਕਾਂ ਦੇ ਹਿੱਸੇ, ਟਰਾਲਿਆਂ ਦੇ ਹਿੱਸੇ। ਆਹ ਇੱਧਰ ਸੀਟਾਂ ਪਈਆਂ ਨੇ ਗੱਡੀ ਦੀਆਂ, ਜਿਪਸੀਆਂ ਖੜੀਆਂ, ਜਿਪਸੀਆਂ ਖੜੀਆਂ ਨੇ ਇੱਧਰ। ਇੱਧਰ ਲੱਗ ਰਹੇ ਨੇ ਬਾਈ ਗ੍ਰਾਈਂਡਰਾਂ ਨਾਲ ਸਮਾਨ ਨੂੰ।
ਪਹਿਲਾਂ ਉੱਧਰ ਨਹੀਂ ਹੁੰਦਾ ਸੀ? ਉਧਰ ਉਹ ਪਰਾਂ ਵੀ ਇੱਕ ਨਾ, ਉਹ ਅੱਡ।
ਪਤਾ ਹੀ ਨਹੀਂ ਕੀ ਕੁਛ ਪਿਆ। ਵੱਡੀ ਤੋਂ ਵੱਡੀ ਆਈਟਮ, ਛੋਟੀ ਤੋਂ ਛੋਟੀ ਆਈਟਮ। ਆਹ ਪਏ ਨੇ ਹਿੱਸੇ ਭਰਾਵੋ, ਦੇਖ ਲਓ ਟਰੱਕਾਂ ਦੇ ਹਿੱਸੇ। ਕੇਰਾਂ ਜਹਾਜ਼ ਵੀ ਆ ਗਏ ਤੇ ਉਰੇ। ਆਹ ਟਿੱਪਰ ਖੜਾ ਇੱਧਰ, ਜਿਪਸੀਆਂ ਖੜੀਆਂ ਨੇ, ਜੀਪ ਖੜੀ ਹੈ।
ਕਿਹੜੀ?
ਆਹ ਕੈਂਪਰ ਖੜੇ ਨੇ, 8-10 ਕੈਂਪਰ ਖੜੇ ਨੇ ਵਧੀਆ ਹਾਲਤ ਦੇ ਵਿੱਚ, ਬਲੈਰੋਆਂ ਖੜੀਆਂ ਨੇ। ਬਹੁਤ ਕੁਛ ਖੜਿਆ ਇੱਥੇ। ਐਂਡੇਵਰ ਖੜੀ ਹੈ ਇੱਕ, ਆਹ ਜੀਪ ਖੜੀ ਹੈ, ਆਹ ਜਿਪਸੀ ਇੱਧਰ ਆ, ਆਹ ਐਂਡੇਵਰ ਖੜੀ ਹੈ, ਦੇਖੋ ਕਿੰਨੀ ਸੋਹਣੀ ਕੰਡੀਸ਼ਨ 'ਚ ਖੜੀ ਹੈ। ਜੀਪ ਖੜੀ ਹੈ ਇੱਧਰ। ਆਹ ਦੇਖੋ ਇੱਧਰ ਆਹ ਜਿਪਸੀ ਹੋਰ ਖੜੀ ਹੈ, ਨੋਵਾ ਖੜੀ ਹੈ, ਸਕੋਰਪੀਓ ਖੜੀਆਂ ਨੇ, ਛੋਟੇ ਹਾਥੀ ਖੜੇ ਨੇ। ਇੱਕੋ ਇੱਕ ਆਈਟਮ ਖੜੀ ਹੈ ਜਿਹੜੀ ਕੰਪਨੀ ਨੇ ਬਣਾਈ ਹੈ ਉਰੇ। ਆਹ ਖੜੀ ਸਕੋਰਪੀਓ, ਏਸੈਂਟ।
ਜੇਸੀਬੀਆਂ।
ਜੇਸੀਬੀ ਖੜੀਆਂ ਨੇ, ਜੇਸੀਬੀ ਖੜੀਆਂ ਨੇ ਦੋ। ਟਾਇਰ ਵਧੀਆ ਜੇਸੀਬੀ ਦੇ। ਇੱਧਰ ਆ ਬੱਸਾਂ ਖੜੀਆਂ, ਵੈਨਾਂ ਖੜੀਆਂ ਸਕੂਲ ਵਾਲੀਆਂ, ਬਲੈਰੋਆਂ ਖੜੀਆਂ ਨੇ।
ਓਏ, ਚਾਸੀ ਦਾ ਮਿਲ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਆਪਣੇ ਫੋਲੋ ਕਰ ਲਿਓ।
ਚਾਸੀ ਪਈ ਉਧਰ।
ਤੁਹਾਡੇ ਵਾਸਤੇ ਵੀਡੀਓ ਬਣਾਉਂਦੇ ਰਹਿੰਦੇ ਆ।
ਤਾਂ ਬਲੈਰੋਆਂ ਨੇ, ਵੈਨਾਂ ਹੀ ਨੇ।
ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਆਓ, ਕੋਈ ਨਾ ਕੋਈ ਚੀਜ਼ ਤੁਹਾਡੇ ਪਸੰਦ ਆ ਜੂ ਕੰਮ ਦੀ। ਬਹੁਤ ਕੁਛ ਖੜਿਆ ਭਰਾ ਉਰੇ। ਅਸੀਂ ਪਿਕਅਪ ਗੱਡੀ ਦੇਖਣ ਗਏ ਤੇ। ਆਹ ਖੜੀ ਇੱਧਰ, ਕਿਸੇ ਨੇ ਕਾਰੋਬਾਰ ਚਕਾਉਣਾ, ਛੋਟਾ ਹਾਥੀ ਖੜਾ ਇੱਕ। ਕਿਸੇ ਨੇ ਕੋਈ ਕੰਮ ਕਰਨਾ ਹੋਵੇ ਸਬਜ਼ੀ ਭਾਜੀ ਦਾ, ਆਪਣੇ ਬਹੁਤ ਵਧੀਆ ਤਿਆਰ ਕੀਤਾ ਹੋਇਆ। ਆਹ ਵੈਨਾਂ ਖੜੀਆਂ ਨੇ, ਐਂਬੂਲੈਂਸ ਖੜੀ ਹੈ।
ਵੈਨਾਂ ਖੜੀਆਂ, ਐਂਬੂਲੈਂਸਾਂ, ਆਹ ਕੋਈ ਕੰਮ ਚਲਾਉਣ ਵਾਸਤੇ ਕਿਹਨੇ ਬਣਾਇਆ ਹੋਊਗਾ ਉਹ।